ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਪੇਟ ਦੀ ਅਲਸਰ ਦੀ ਸਮੱਸਿਆ ਤੋਂ ਛੁਟਕਾਰਾ ਚਾਹੁੰਦੇ ਹੋ ਤਾਂ ਇਲਾਇਚੀ ਦਾ ਸੇਵਨ ਕਰੋ। ਇਸ ਦਾ ਸੇਵਨ ਰੋਜ਼ਾਨਾ ਪਾਚਨ ਸੰਬੰਧੀ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਨੰਬਰ 2, ਜਿਸ ਦਾ ਬਲੱਡ ਪ੍ਰੈਸ਼ਰ ਘੱਟ ਹੋ ਜਾਵੇ ਉਸ ਨੂੰ ਬਿਠਾ ਕੇ ਪਾਣੀ ਪਿਲਾਓ ਅਤੇ ਕੁਝ ਨਮਕੀਨ ਚੀਜ਼ ਖਾਣ ਨੂੰ ਦਿਓ। ਨੰਬਰ 3, ਵਾਲਾਂ ਦੇ ਵਿੱਚ ਜੂਆਂ ਤੇ ਗੰਦਗੀ ਕਈ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਲੇਕਿਨ ਬਿਨਾਂ ਜੂਆਂ ਦੇ ਵੀ ਕਈ ਲੋਕ ਆਪਣੇ ਸਿਰ ਵਿੱਚ ਖੁਜਲੀ ਕਰਦੇ ਹਨ ਅਤੇ ਨਿੰਮ ਦੇ ਤੇਲ ਦਾ ਮੁਲਤਾਨੀ ਮਿੱਟੀ ਵਿੱਚ ਮਿਲਾ ਕੇ ਸਿਰ ਉੱਪਰ ਲਗਾਓ, ਖੁਜਲੀ ਬੰਦ ਹੋ ਜਾਵੇਗੀ। ਨੰਬਰ 4, ਚੀਨੀ ਦਾ ਪ੍ਰਯੋਗ ਕਮ ਸੇ ਕਮ ਕਰੋ, ਇਹਨਾਂ ਦੇ ਨਾਲ ਹੱਡੀਆਂ ਠੀਕ ਰਹਿਣਗੀਆਂ। ਨੰਬਰ 5, ਕਰੇਲਾ ਅਤੇ ਮੇਥੀ, ਮੂਲੀ ਕੜਵੀ ਚੀਜ਼ਾਂ ਖਾਓ ਤੇ ਖੂਨ ਸ਼ੁੱਧ ਰਹੇਗਾ। ਨੰਬਰ 6, ਕਾਲੇ ਜੀਰੇ ਦੇ ਤੇਲ ਦੀ ਮਾਲਿਸ਼ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 7, ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਨਿੰਬੂ ਚੱਟ ਲਓ, ਇਸ ਦੇ ਨਾਲ ਨੀਂਦ ਚੰਗੀ ਆਵੇਗੀ। ਨੰਬਰ 8, ਜੇਕਰ ਤੁਹਾਡੇ ਪੇਟ ਵਿੱਚ ਗੈਸ ਜ਼ਿਆਦਾ ਬਣਦੀ ਹੈ ਤਾਂ ਤੁਹਾਨੂੰ ਮੇਥੀ ਦਾਣੇ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 9, ਹੱਡੀਆਂ ਵਿੱਚ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਵੇ ਤਾਂ ਰੋਜ਼ਾਨਾ ਗੁਨਗੁਨਾ ਦੁੱਧ ਦਾ ਇੱਕ ਗਲਾਸ ਪੀ ਲਿਆ ਕਰੋ। ਨੰਬਰ 10, ਜੇਕਰ ਤੁਹਾਨੂੰ ਖੱਟੀ ਡਕਾਰ ਆਉਂਦੇ ਹਨ ਤਾਂ ਚੁਟਕੀ ਭਰ ਜੀਰਾ ਖਾ ਲਓ, ਇਸ ਦੇ ਨਾਲ ਖੱਟੇ ਡਕਾਰ ਆਉਣਾ ਬੰਦ ਹੋ ਜਾਵੇਗਾ। ਨੰਬਰ 11, ਜ਼ਿਆਦਾ ਨਮਕ ਖਾਣ ਵਾਲੀਆਂ ਚੀਜ਼ਾਂ ਸਿਰਫ ਸਰੀਰ ਨੂੰ ਹੀ ਫੈਲਾਉਂਦੀਆਂ ਹਨ ਅਤੇ ਸਕਿਨ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ ਹਨ। ਨੰਬਰ 12, ਗੁਲਾਬ ਦੇ ਫੁੱਲ ਚਿਹਰੇ 'ਤੇ ਮਸਲਣ ਦੇ ਨਾਲ ਦਾਗ ਧੱਬੇ ਹਮੇਸ਼ਾ ਦੇ ਲਈ ਖਤਮ ਹੋ ਜਾਂਦੇ ਹਨ। ਨੰਬਰ 13, ਸ਼ੱਕਰਕੰਦੀ ਭੁੰਨ ਕੇ ਖਾਣ ਨਾਲ ਸਰੀਰ ਸੁੰਦਰ ਹੁੰਦਾ ਹੈ। ਨੰਬਰ 14, ਜੇਕਰ ਤੁਸੀਂ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਪਿਆਜ਼ ਅਤੇ ਲਸਣ ਖਾਓ ਤੇ ਸਵੇਰ ਇੱਕ ਸੇਬ ਜ਼ਰੂਰ ਖਾਓ। ਨੰਬਰ 15, ਜੇਕਰ ਤੁਸੀਂ ਦੇਸੀ ਘਿਓ ਨੂੰ ਲੰਬੇ ਸਮੇਂ ਤੱਕ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਇਸ ਵਿੱਚ ਸੇਂਧੇ ਨਮਕ ਦੀ ਇੱਕ ਡਲੀ ਜ਼ਰੂਰ ਰੱਖੋ।
ਨੰਬਰ 16, ਬਿੱਛੂ ਦੇ ਕੱਟਣ ਵਾਲੀ ਜਗ੍ਹਾ ਉੱਪਰ ਇਮਲੀ ਦਾ ਘੋਲ ਲਗਾ ਲਓ, ਬਿੱਛੂ ਦਾ ਜ਼ਹਿਰ ਖਤਮ ਹੋ ਜਾਵੇਗਾ। ਨੰਬਰ 17, ਜਿਹੜੇ ਬੱਚੇ ਖਾਣਾ ਨਹੀਂ ਖਾਂਦੇ, ਉਹਨਾਂ ਲਈ ਇਹ ਨੁਸਖਾ ਬਹੁਤ ਹੀ ਲਾਜਵਾਬ ਹੈ। ਮਿਸ਼ਰੀ ਦਾ ਇੱਕ ਕੱਪ ਪਾਣੀ ਵਿੱਚ ਉਬਾਲ ਕੇ ਬੱਚਿਆਂ ਨੂੰ ਪਿਲਾ ਦਿਓ, ਬੱਚੇ ਖਾਣਾ ਪੀਣਾ ਸ਼ੁਰੂ ਕਰ ਦੇਣਗੇ। ਨੰਬਰ 18, ਮਿੱਠੀ ਅਤੇ ਗਰਮ ਚੀਜ਼ ਖਾਣ ਤੋਂ ਬਾਅਦ ਪਾਣੀ ਪੀਣਾ ਦੰਦਾਂ ਨੂੰ ਖਰਾਬ ਕਰ ਦਿੰਦਾ ਹੈ। ਨੰਬਰ 19, ਦਾਲਚੀਨੀ ਅਤੇ ਜਾਇਫਲ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਸਵੇਰੇ ਸ਼ਾਮ ਸ਼ਹਿਦ ਦੇ ਨਾਲ ਚੱਟਣ ਨਾਲ ਸਰਦੀ ਜ਼ੁਕਾਮ ਨੂੰ ਬਹੁਤ ਫਾਇਦਾ ਮਿਲਦਾ ਹੈ। ਨੰਬਰ 20, ਬੱਚਿਆਂ ਦੇ ਦੰਦ ਨਿਕਲਣ ਸਮੇਂ ਦਰਦ ਘੱਟ ਕਰਨ ਲਈ ਉਹਨਾਂ ਨੂੰ ਅੰਗੂਰ ਦਾ ਰਸ ਪਿਲਾਓ। ਇਸ ਨਾਲ ਦਰਦ ਘੱਟ ਹੋਵੇਗਾ ਅਤੇ ਦੰਦ ਵੀ ਮਜ਼ਬੂਤ ਬਣਨਗੇ। ਨੰਬਰ 21, ਜੇਕਰ ਕਿਸੇ ਨੂੰ ਹੈਜ਼ਾ ਹੈ ਤਾਂ ਨਿੰਬੂ ਅਤੇ ਪਿਆਜ਼ ਦਾ ਰਸ ਮਿਲਾ ਕੇ ਪੀਣ ਨਾਲ ਫਾਇਦਾ ਹੋਵੇਗਾ। ਨੰਬਰ 22, ਸਵੇਰੇ ਬਾਸੀ ਮੂੰਹ ਇੱਕ ਚਮਚ ਸ਼ਹਿਦ ਦਾ ਖਾਣ ਨਾਲ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਹੋਵੇਗੀ। ਨੰਬਰ 23, ਜਿਹੜੇ ਲੋਕ 8 ਘੰਟਿਆਂ ਤੋਂ ਘੱਟ ਸੌਂਦੇ ਹਨ, ਉਹਨਾਂ ਨੂੰ ਜ਼ਿਆਦਾ ਬੇਚੈਨੀ ਅਤੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਨ। ਨੰਬਰ 24, ਪੇਟ ਭਰ ਕੇ ਖਾਣਾ ਖਾਣ ਦੀ ਆਦਤ ਹਮੇਸ਼ਾ ਹਾਜ਼ਮੇ ਨੂੰ ਠੀਕ ਰੱਖਦੀ ਹੈ। ਨੰਬਰ 25, ਖਰਬੂਜਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਚੱਟ ਲਓ, ਤੁਹਾਨੂੰ ਬਦਹਾਜ਼ਮੀ ਨਹੀਂ ਹੋਵੇਗੀ। ਨੰਬਰ 27, ਸਕਿਨ ਦੀ ਕਿਸੇ ਵੀ ਬਿਮਾਰੀ ਤੋਂ ਬਚਣ ਲਈ ਨਹਾਉਂਦੇ ਸਮੇਂ ਆਖਰ ਵਿੱਚ ਠੰਡਾ ਪਾਣੀ ਸਰੀਰ 'ਤੇ ਪਾਓ। ਨੰਬਰ 28, ਚਿਹਰੇ ਨੂੰ ਚਮਕਦਾਰ ਰੱਖਣ ਲਈ ਰਾਤ ਨੂੰ ਸੌਂਦੇ ਸਮੇਂ ਜੈਤੂਨ ਦੇ ਤੇਲ ਦੇ ਨਾਲ ਮਾਲਿਸ਼ ਕਰੋ। ਨੰਬਰ 29, ਜੇਕਰ ਪੇਟ ਜ਼ਿਆਦਾ ਵੱਧ ਜਾਵੇ ਜਾਂ ਲਟਕ ਜਾਵੇ, ਲਸਣ ਦਾ ਤੇਲ ਅੰਗੂਠੇ 'ਤੇ ਲਾ ਕੇ ਨੱਕ ਵਿੱਚ ਲਗਾਓ। ਇੱਕ ਹਫ਼ਤੇ ਵਿੱਚ ਚਰਬੀ ਪਿਘਲਣੀ ਸ਼ੁਰੂ ਹੋ ਜਾਵੇਗੀ। ਨੰਬਰ 30, ਜੇਕਰ ਤੁਹਾਡਾ ਪੇਟ ਜ਼ਿਆਦਾ ਵੱਧ ਰਿਹਾ ਹੈ ਤਾਂ ਕੱਚਾ ਫਾਲਸਾ ਰੋਜ਼ਾਨਾ ਖਾਣ ਨਾਲ ਚਰਬੀ ਕੁਝ ਦਿਨਾਂ ਵਿੱਚ ਹੀ ਪਿਘਲਣੀ ਸ਼ੁਰੂ ਹੋ ਜਾਵੇਗੀ। ਨੰਬਰ 31, ਦਿਲ ਦੇ ਮਰੀਜ਼ਾਂ ਨੂੰ ਘਿਓ ਦਾ ਇਸਤੇਮਾਲ ਦੀ ਬਜਾਏ ਕੁਕਿੰਗ ਆਇਲ ਇਸਤੇਮਾਲ ਕਰਨਾ ਚਾਹੀਦਾ ਹੈ ਅਤੇ ਘਿਓ ਤੋਂ ਪਰਹੇਜ਼ ਕਰਨਾ ਚਾਹੀਦਾ ਹੈ।
ਨੰਬਰ 32, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਖਾਣ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 33, ਆਂਵਲੇ ਦਾ ਮੁਰੱਬਾ ਖਾਣ ਨਾਲ ਤੁਹਾਡੇ ਸਰੀਰ ਵਿੱਚ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ 34, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ 2 ਤੋਂ 3 ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਕੁਝ ਦੇਰ ਤੱਕ ਗਰਾਰੇ ਕਰਨ ਨਾਲ ਤੁਹਾਡੇ ਗਲੇ ਦੀ ਖਰਾਸ਼ ਤੋਂ ਆਰਾਮ ਮਿਲ ਜਾਵੇਗਾ। ਨੰਬਰ 35, ਨਾਸ਼ਪਾਤੀ ਖਾਣ ਨਾਲ ਤੁਹਾਡੇ ਅੰਦਰ ਤਾਕਤ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਗਰਭ ਅਵਸਥਾ ਵਿੱਚ ਨਾਸ਼ਪਾਤੀ ਖਾਣੀ ਬਹੁਤ ਹੀ ਲਾਭਕਾਰੀ ਹੁੰਦੀ ਹੈ। ਨੰਬਰ 36, ਰੋਜ਼ਾਨਾ ਇੱਕ ਸੇਬ ਖਾਣ ਨਾਲ ਇਨਸਾਨ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 37, ਜੇਕਰ ਔਰਤ ਬਾਸੀ ਮੂੰਹ ਖੀਰ ਖਾ ਲੈਣ ਤਾਂ ਉਹ ਸਾਰੀ ਜ਼ਿੰਦਗੀ ਦੁਬਲੀਆਂ ਪਤਲੀਆਂ ਰਹਿਣਗੀਆਂ। ਨੰਬਰ 38, ਜੇਕਰ ਬੱਚਿਆਂ ਨੂੰ ਕਾਲੀ ਮਿਰਚ ਅਤੇ ਬਦਾਮ ਦੇ ਨਾਲ ਪੀਸ ਕੇ ਖਵਾਇਆ ਜਾਵੇ ਤਾਂ ਬੱਚਿਆਂ ਦਾ ਤੋਤਲਾਪਨ ਖਤਮ ਹੋ ਜਾਵੇਗਾ। ਨੰਬਰ 39, ਗੈਸ ਦੀ ਸਮੱਸਿਆ ਹੋਣ 'ਤੇ ਭੋਜਨ ਵਿੱਚ ਥੋੜ੍ਹੀ ਜਿਹੀ ਅਜਵਾਇਣ ਮਿਲਾ ਕੇ ਖਾਣੀ ਸ਼ੁਰੂ ਕਰ ਦਿਓ। ਨੰਬਰ 40, ਤਣਾਅ ਨੂੰ ਕੰਟਰੋਲ ਕਰਨ ਵਿੱਚ ਯੋਗਾ, ਧਿਆਨ ਅਤੇ ਡੂੰਘੇ ਸਾਹ ਲੈਣ ਦੀਆਂ ਤਕਨੀਕਾਂ ਦਾ ਅਭਿਆਸ ਕਰਨਾ ਚਾਹੀਦਾ ਹੈ। ਨੰਬਰ 41, ਜ਼ਿਆਦਾ ਸ਼ਰਾਬ ਪੀਣ ਨਾਲ ਦਿਲ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।